ਹੜ੍ਹ ਪੀੜਤਾਂ ਦੀ ਪੂਰੀ ਪੂਰਤੀ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਪਰਾਲੀ ਵਾਲੇ ਮਸਲੇ ਦੇ ਪਰਚੇ ਕਰ ਦੇਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪਰਾਲੀ ਲਈ ਢੁਕਵੇਂ ਪ੍ਰਬੰਧ ਸਰਕਾਰ ਕਰੇ, ਸਰਕਾਰ ਕਰੇ, ਸਰਕਾਰ।
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੂਬਾਈ ਸੱਦੇ ਦੇ ਤਹਿਤ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਅੱਗੇ ਧਰਨੇ ਦੇ ਕੇ, ਜਿਸ ਦੇ ਤਹਿਤ ਅਸੀਂ ਫਾਜ਼ਿਲਕਾ ਡੀ ਸੀ ਦਫ਼ਤਰ ਦੇ ਅੱਗੇ ਜਿਹੜਾ ਵਿਸ਼ਾਲ ਧਰਨਾ ਦਿੱਤਾ ਹੈਗਾ। ਸਾਡੀਆਂ ਮੰਗਾਂ ਸੀਗੀਆਂ ਜਿਹੜੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਜਿਹੜੇ ਨੁਕਸਾਨ ਹੋਏ ਆ, ਉਹਦੇ ਵਿੱਚ ਕੇਂਦਰ ਸਰਕਾਰ ਤੇ ਜਿਹੜੀ ਪੰਜਾਬ ਸਰਕਾਰ ਦੀ ਨਲਾਇਕੀ ਤੇ ਬੀਬੀਐਮਬੀ ਦੀ ਨਲਾਇਕੀ ਕਰਕੇ ਜਿਹੜੇ ਸਾਡੇ ਲੱਖਾਂ ਲੋਕ ਇਹਦੇ ਤੋਂ ਪ੍ਰਭਾਵਿਤ ਹੋਏ ਆ, ਤੇ ਜਿਹੜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਸਾਡੇ ਕਿਸਾਨਾਂ ਨੂੰ ਪ੍ਰਤੀ ਜਿਹੜਾ ਕੁਆਂਟਲ ਦੋ ਸੌ ਰੁਪਿਆ ਜਾਂ ਸੱਤ ਸੱਤ ਹਜ਼ਾਰ ਰੁਪਿਆ ਸਾਡੇ ਕਿਸਾਨਾਂ ਨੂੰ ਪਰਾਲੀ ਦੇ ਨਿਪਟਾਰੇ ਲਈ ਦਿੱਤਾ ਜਾਵੇ। ਇਹਨਾਂ ਤਮਾਮ ਮੰਗਾਂ ਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਧਰਨਾ ਦਿੱਤਾ ਹੈਗਾ। ਤੇ ਅਸੀਂ ਇਹ ਸਮਝਦੇ ਹੈਗੇ ਵੀ ਜਿਹੜਾ ਸਾਡਾ ਇਹ ਪ੍ਰਬੰਧ ਹੈਗਾ, ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਲਗਾਤਾਰ ਹੜ੍ਹਾਂ ਦੇ ਵਿੱਚ ਜਿਹੜਾ ਜਾਣਬੁੱਝ ਕੇ ਸਾਡੇ ਲੋਕਾਂ ਨੂੰ ਡੋਬਿਆ ਹੈਗਾ। ਸਾਡਾ ਪੰਜ ਲੱਖ ਏਕੜ ਤੱਕ ਦਾ ਨੁਕਸਾਨ ਹੋਇਆ ਹੈਗਾ, ਸਾਡੀਆਂ ਉਨਾਹਠ ਦੇ ਕਰੀਬ ਜਿਹੜੀਆਂ ਮਨੁੱਖੀ ਜਾਨਾਂ ਗਈਆਂ ਤੇ ਹੋਰ ਵੱਡਾ ਜਾਨੀ ਮਾਲੀ ਨੁਕਸਾਨ ਪੰਜਾਬ ਨੇ ਭੁਗਤਿਆ ਹੈਗਾ। ਅਸੀਂ ਇਹਦੇ ਵਿੱਚ ਵੱਡਾ ਕਾਰਨ ਸਮਝਦੇ ਹਾਂ ਵੀ ਜਿਹੜਾ ਡੈਮਾਂ ਦਾ ਕੰਟਰੋਲ ਕੇਂਦਰ ਕੋਲ ਗਿਆ ਹੈਗਾ। ਅਸੀਂ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਗ ਵੀ ਕਰਦੇ ਹਾਂ ਵੀ ਡੈਮ ਸੇਫਟੀ ਐਕਟ ਰੱਦ ਕੀਤਾ ਜਾਵੇ ਤੇ ਜਿਹੜੀਆਂ ਹੋਰ ਇੱਥੇ ਜਿਹੜੇ ਕਿਸਾਨਾਂ ਦੀ ਹੋਇਆ ਨੁਕਸਾਨ ਉਹਦੀ ਭਰਪਾਈ ਕੀਤੀ ਜਾਵੇ, ਤੇ ਜਿਹੜਾ ਇਹ ਜੰਗਲਾਂ ਦੇ ਨਾਲ ਵੱਡਾ ਖਿਲਵਾੜ ਕਾਰਪੋਰੇਟ ਪੂੰਜੀਵਾਦੀ ਵਿਕਾਸ ਮਾਡਲ ਦੇ ਤਹਿਤ ਕੀਤਾ ਜਾ ਰਿਹਾ ਹੈਗਾ, ਜਿਸ ਦੇ ਤਹਿਤ ਜਿਹੜੇ ਪਹਾੜਾਂ ਨੂੰ ਚੀਰਿਆ ਜਾ ਰਿਹਾ, ਜੰਗਲਾਂ ਦੀ ਕਟਾਈ ਕੀਤੀ ਜਾ ਰਹੀ ਆ, ਜਿਹੜਾ ਇੱਕ ਆਲਮੀ ਤਪਸ਼ ਦਾ ਕਾਰਨ ਬਣਦਾ ਹੈਗਾ। ਆਲਮੀ ਤਪਸ਼ ਹੋਣ ਕਰਕੇ ਸਾਡੇ ਵਾਤਾਵਰਨ ਦੇ ਵਿੱਚ ਜਿਹੜੀਆਂ ਲਗਾਤਾਰ ਗੜਬੜੀਆਂ ਫੈਲਣ ਕਰਕੇ ਸਾਡੇ ਜਿਹੜੇ ਇਹ ਹੜ੍ਹਾਂ ਦੇ ਕਾਰਨ ਬਣਦੇ ਹੈਗੇ ਆ ਤੇ ਬੱਦਲ ਫਟਣ ਵਰਗੀਆਂ ਘਟਨਾਵਾਂ ਜਿਹੜੀਆਂ ਆਮ ਵਰਤਾਰਾ ਬਣ ਗਈਆਂ ਹੈਗੀਆਂ। ਸੋ ਅਸੀਂ ਸਮੁੱਚੀ ਇਕਾਈ ਨੂੰ ਇਹ ਸੱਦਾ ਦਿੰਦੇ ਆ ਵੀ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਕਰਕੇ ਸਾਡੇ ਲੋਕਾਂ ਦਾ ਉਜਾੜਾ ਇੱਥੋਂ ਦੇ ਪ੍ਰਬੰਧ ਨੇ ਬੰਨਿਆ ਹੈਗਾ, ਇਹਦੇ ਲਈ ਭਵਿੱਖ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੀ ਜਿਹੜੀ ਦੇਸ਼ ਪੱਧਰੀ ਲੜਾਈ ਵਿੱਢਣ ਜਾ ਰਹੇ ਹੈਗੇ ਆ, ਜਿਸ ਦੇ ਤਹਿਤ ਫ੍ਰੀ ਟ੍ਰੇਡ ਦਾ ਜਿਹੜਾ ਲਗਾਤਾਰ ਭਾਰਤ ਸਰਕਾਰ ਦੇ ਉੱਤੇ ਦਬਾਅ ਅਮਰੀਕਾ ਪਾ ਰਿਹਾ ਹੈਗਾ, ਉਹ ਜੇਕਰ ਸਾਡਾ ਖੇਤੀ ਖੇਤਰ ਫ੍ਰੀ ਟ੍ਰੇਡ ਹੋਣ ਕਰਕੇ ਇਹ ਸਾਡੇ ਉਜਾੜਨ ਦਾ ਮੁੱਢ ਕੇਂਦਰ ਸਰਕਾਰ ਬੰਨ੍ਹ ਰਹੀ ਹੈਗੀ ਆ, ਜਿਸ ਨੂੰ ਨਾ ਬਰਦਾਸ਼ਤ ਕਰਦੇ ਹੋਏ ਸਾਡੇ ਲੋਕ ਇਹਦੇ ਖਿਲਾਫ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਛੱਬੀ ਨਵੰਬਰ ਨੂੰ ਦੇਸ਼ ਦੀਆਂ ਰਾਜਧਾਨੀਆਂ ਦੇ ਉੱਤੇ ਜਿਹੜਾ ਧਰਨੇ ਲਾਉਣ ਦਾ ਸੱਦਾ ਦਿੱਤਾ ਗਿਆ। ਅਸੀਂ ਸਾਡੇ ਲੋਕਾਂ ਨੂੰ ਇਹ ਸੱਦਾ ਦਿੰਦੇ ਹਾਂ ਵੀ ਭਵਿੱਖ ਦੀਆਂ ਲੜਾਈਆਂ ਵਾਸਤੇ ਅਸੀਂ ਤਕੜੇ ਹੋਈਏ। ਜੇ ਸਾਡੀਆਂ ਜ਼ਮੀਨਾਂ ਬਚਾਉਣੀਆਂ ਤਾਂ ਉਹਦੇ ਉਹਦੇ ਵਿੱਚੋਂ ਜਿਹੜਾ ਸੰਘਰਸ਼ ਨੂੰ ਅਸੀਂ ਮੁਨਕਰ ਨਹੀਂ ਹੋ ਸਕਦੇ। ਜੇ ਜ਼ਮੀਨਾਂ ਬਚਾਉਣੀਆਂ ਤਾਂ ਸੰਘਰਸ਼ ਕਰਨਾ ਲਾਜ਼ਮੀ ਆ। ਸਾਡੇ ਲੋਕਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਵੱਧ ਤੋਂ ਵੱਧ ਲਾਮਬੰਦੀ ਕਰਕੇ ਸੰਘਰਸ਼ਾਂ ਦੇ ਕਾਫਲੇ ਤਿੱਖੇ ਕੀਤੇ ਜਾਣ।
ਮੇਰਾ ਨਾਮ ਮਨਦੀਪ ਸਿੰਘ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ।
ਅਸੀਂ ਅੱਜ ਜਿਹੜੇ ਮੰਗਾਂ ਮਸਲੇ ਹੈਗੇ ਆ ਪੰਜਾਬ ਦੇ ਲੋਕਾਂ ਦੇ, ਜਿਨ੍ਹਾਂ ਦੇ ਹੜ੍ਹ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹ ਵਹਿ ਗਈਆਂ, ਲੋਕਾਂ ਦੀਆਂ ਫਸਲਾਂ ਜਿਹੜੀਆਂ ਨਸ਼ਟ ਹੋ ਗਈਆਂ, ਜਿਹੜੇ ਪਸ਼ੂ ਹੈਗੇ ਆ ਉਹ ਲੋਕਾਂ ਦੇ ਜਿਹੜੇ ਹੈਗੇ ਆ ਉਹ ਹੜ੍ਹ ਦੇ ਪਾਣੀ ਦੇ ਨਾਲ ਵਹਿ ਗਏ ਤੇ ਬਹੁਤ ਸਾਰੇ ਜਿਹੜੇ ਮਨੁੱਖਾਂ ਦੀਆਂ ਜਿਹੜੀਆਂ ਮੌਤਾਂ ਵੀ ਹੋਈਆਂ ਹੈਗੀਆਂ। ਪਰ ਜਿਹੜੀ ਪੰਜਾਬ ਸਰਕਾਰ ਹੈਗੀ ਆ ਉਹ ਕੇਂਦਰ ਜਾਂ ਕੇਂਦਰ ਸਰਕਾਰ ਹੈਗੀ ਆ, ਉਹ ਹੁਣ ਤੱਕ ਜਿਹੜੀ ਹੈਗੀ ਆ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੈਗੀ ਆ। ਸਰਕਾਰ ਨੇ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਕਿਤੇ ਨਹੀਂ ਕੋਈ ਦਿਖਾਈ ਦਿੱਤਾ ਹੈਗਾ। ਸਰਕਾਰ ਦੇ ਅਧਿਕਾਰੀ, ਸਰਕਾਰ ਦੇ ਐਮਐਲਏ ਸਿਰਫ ਫੋਟੋਆਂ ਖਿਚਾਉਣ ਤੱਕ ਜਿਹੜੇ ਹੈਗੇ ਆ ਉਹ ਸੀਮਤ ਰਹੇ ਹੈਗੇ ਆ। ਹਾਲ ਦੀ ਘੜੀ ਵੇਖੋ ਕਿੰਨਾ ਟਾਈਮ ਬੀਤ ਗਿਆ। ਕਹਿੰਦੇ ਸੀ ਅਸੀਂ ਇਹਨਾਂ ਲੋਕਾਂ ਨੂੰ ਜੇ ਕੋਈ ਕਿਸੇ ਦੀ ਬੱਕਰੀ ਭੇਡ ਮਰ ਗਈ ਹੈਗੀ ਆ ਉਹਦਾ ਵੀ ਮੁਆਵਜ਼ਾ ਦਿਆਂਗੇ, ਪਰ ਜਿਹੜੀਆਂ ਮਨੁੱਖੀ ਜਾਨਾਂ ਚਲੀਆਂ ਗਈਆਂ ਹਜੇ ਤੱਕ ਉਸ ਵੀ ਉਹਨਾਂ ਲੋਕਾਂ ਦੇ ਵੀ ਖਾਤੇ ਵਿੱਚ ਕਿਸੇ ਪੈਸੇ ਨਹੀਂ ਆਏਗੇ। ਤੇ ਜਿਹੜੇ ਲੋਕਾਂ ਦੇ ਜ਼ਮੀਨਾਂ ਜਿਹੜੀਆਂ ਵਹਿ ਗਈਆਂ ਹੈਗੀਆਂ ਉਹ ਦੁਬਾਰਾ ਫੇਰ ਪਾਣੀ ਆਇਆ ਕਈ ਥਾਵਾਂ ਤੇ, ਜਿਹੜਾ ਪਾਣੀ ਆਉਣ ਦੇ ਕਾਰਨ ਜਿਹੜੀਆਂ ਕਿਸਾਨਾਂ ਦੀਆਂ ਆਉਣ ਵਾਲੀ ਫਸਲ ਹੈਗੀ ਆ, ਜਿਹੜੀ ਕਣਕ ਦੀ ਫਸਲ ਹੈਗੀ ਆ, ਉਹਦੇ ਬਜਾਨ ਦੀ ਜਿਹੜੀ ਹੈਗੀ ਆ ਉਹ ਵੀ ਖਦਸ਼ਾ ਪ੍ਰਗਟ ਕੀਤਾ ਜਾ ਜਾ ਰਿਹਾ ਵੀ ਉਹ ਵੀ ਬਜਾਨ ਨਹੀਂ ਹੋਊਗੀ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਹੈਗੀਆਂ ਉਹ ਉੱਚੀਆਂ ਨੀਵੀਆਂ ਹੋ ਗਈਆਂ, ਉਹਨਾਂ ਨੂੰ ਪੱਧਰ ਕਰਨ ਦੇ ਲਈ ਕਾਫੀ ਟਾਈਮ ਲੱਗ ਜਾਣਾ ਹੈਗਾ। ਸਰਕਾਰ ਨੇ ਇਹਦੇ ਤੇ ਕੋਈ ਜਿਹੜੀ ਹੈਗੀ ਆ ਹਾਲ ਦੀ ਘੜੀ ਜਿਹੜਾ ਹੈਗਾ ਕੋਈ ਮੁਆਵਜ਼ਾ ਜਿਹੜਾ ਹੈਗਾ ਨਹੀਂ ਜਾਰੀ ਕੀਤਾ। ਅਸੀਂ ਇਸ ਕਰਕੇ ਅੱਜ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈਗੀ ਹੈ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਹੈਗੇ ਆ ਉਹਨਾਂ ਦੀ ਬਾਂਹ ਜੇ ਨਾ ਫੜੀ ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਤਰਫ ਤੋਂ ਜਿਹੜਾ ਹੈਗਾ ਉਹ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ। ਇੱਕ ਜਿਹੜਾ ਦੂਜਾ ਮਸਲਾ ਹੈਗਾ ਵੀ ਸਰਕਾਰ ਹੜ੍ਹਾਂ ਵਾਲੇ ਮਸਲੇ ਤੇ ਤਾਂ ਗਾਇਬ ਰਹੀ, ਤੇ ਜਿਹੜਾ ਦੂਜਾ ਮਸਲਾ ਹੈਗਾ ਵੀ ਹੁਣ ਜਿਹੜਾ ਵੇਲਾ ਆ ਗਿਆ ਹੈਗਾ ਉਹ ਪਰਾਲੀ ਦੀ ਅੱਗ ਦਾ ਵੇਲਾ ਆ ਗਿਆ ਹੈਗਾ। ਹੁਣ ਲੋਕਾਂ ਨੇ ਝੋਨੇ ਦੀ ਜਿਹੜੀ ਹੈਗੀ ਆ ਉਹ ਕਟਾਈ ਕਰਨੀ ਆ, ਉਸ ਤੋਂ ਬਾਅਦ ਪਰਾਲੀ ਨੂੰ ਜਿਹੜੀ ਅੱਗ ਲਾਉਣੀ ਹੈਗੀ ਆ, ਤਾਂ ਸਰਕਾਰ ਦੀਆਂ ਜਿਹੜੀਆਂ ਟੀਮਾਂ ਹੈਗੀਆਂ ਉਹ ਹਰਲ ਹਰਲ ਕਰਦੀਆਂ ਹੁਣ ਫਿਰਦੀਆਂ ਹੈਗੀਆਂ, ਕਿਸਾਨਾਂ ਦੇ ਖੇਤਾਂ ਤੱਕ ਪਹੁੰਚ ਕਰ ਰਹੀਆਂ। ਕੀ ਬਿਜਲੀ ਵਾਲੇ, ਕੀ ਮਾਸਟਰ, ਕੀ ਸਭ ਦੀ ਜਿਹੜੀਆਂ ਡਿਊਟੀਆਂ ਹੈਗੀਆਂ ਉਹ ਜਿਹੜੀਆਂ ਇਸ ਪਰਾਲੀ ਦੇ ਪਰਚਿਆਂ ਦੇ ਵਿੱਚ ਲਾਈਆਂ ਜਾ ਰਹੀਆਂ ਹੈਗੀਆਂ। ਪਰ ਜਿਹੜੇ ਸਰਕਾਰ ਨੇ ਪ੍ਰਬੰਧ ਕਰਨੇ ਸੀ ਇਸ ਪਰਾਲੀ ਨੂੰ ਚੱਕਣ ਦੇ, ਇਹਨੂੰ ਨਸ਼ਟ ਕਰਨ ਦੇ, ਉਹ ਅਜੇ ਤੱਕ ਕਿਤੇ ਨਹੀਂ ਕੀਤੇ ਗਏ। ਅਸੀਂ ਇਹ ਗੱਲ ਦਾ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨਾ ਚਿਰ ਸਰਕਾਰ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕਰਦੀ, ਜੇ ਉਹਨਾਂ ਟਾਈਮ ਕੋਈ ਸਰਕਾਰ ਨੇ ਪਰਚੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲੋਕਾਂ ਦੁਆਰਾ ਉਹਨਾਂ ਨੂੰ ਉੱਥੇ ਹੀ ਉਹਨਾਂ ਦੇ ਖੇਤਾਂ ਵਿੱਚ ਵੀ ਘੇਰਿਆ ਜਾਊਗਾ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।